ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ ਅਵਨੀਤ ਕੌਰ ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਸਿੱਖ ਤਿਉਹਾਰ ਦੀ ਮਹੱਤਤਾ ਅਤੇ ਸਿਧਾਂਤ ਬਾਰੇ। ਪੰਜਾਬ ਦੇ ਨਵੇਂ ਭਵਿੱਖ ਲਈ ਰਾਜਨੀਤਿਕ ਰਾਹਦਾਰੀ ਕਿਵੇਂ ਦੀ ਹੋਵੇ। ਤੀਜਾ ਜਾਣਾਂਗੇ ਬਾਪੂ ਸੂਰਤ ਸਿੰਘ ਖਾਲਸਾ ਜੀ ਦੇ ਪੰਥਕ ਸਫ਼ਰ ਬਾਰੇ। ਅੰਤ ਵਿੱਚ ਜਾਣਾਂਗੇ ਪੰਥਕ ਗਤੀਵਿਧੀਆਂ ਵੀਰ ਸਿਮਰਨਪਾਲ ਸਿੰਘ ਜੀ ਕੋਲੋਂ। ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਹਰ ਕੌਮ ਦੇ ਤਿਉਹਾਰ ਉਹਨਾਂ ਦੇ ਸੱਭਿਆਚਾਰ ਦੀ ਪਹਿਚਾਣ ਹੁੰਦੇ ਹਨ। ਸਿੱਖ ਤਿਉਹਾਰ ਵੀ ਆਪਣੇ ਵਿੱਚ ਇੱਕ ਨਵੀਂ ਸ਼ੈਲੀ ਨੂੰ ਸਪਸ਼ਟ ਕਰਦਾ ਹੈ। ਜਾਣਦੇ ਹਾਂ ਮੁੱਖ ਬੰਦ ਦਾ ਵਿਸ਼ੇਸ਼ ਵਿਸ਼ਾ ਵੀਰ ਕਮਲਨੈਣ ਸਿੰਘ ਜੀ ਪਾਸੋਂ। ਸਿੱਖ ਬੌਧਿਕਤਾ, ਧਾਰਮਿਕ ਵਿਦਵਾਨਾਂ, ਚਿੰਤਕਾਂ ਅਤੇ ਆਧੁਨਿਕ ਸਿੱਖ ਆਲੋਚਕਾਂ ਦੇ ਵਿਚਾਰਾਂ ਦੇ ਆਧਾਰ ਤੇ ਸਿੱਖ ਤਿਉਹਾਰਾਂ ਦੇ ਅਨਮਤੀ ਪ੍ਰਭਾਵ ਅਕਸਰ ਸੋਚ ਅਤੇ ਸਮਾਜਿਕ ਪਾਸੇ ਨਾਲ ਜੁੜੇ ਹੋਏ ਹਨ। ਇਹਨਾਂ ਵਿਚਾਰਾਂ ਨੂੰ ਧਾਰਮਿਕ ਮੂਲ ਸਿਧਾਂਤਾਂ, ਇਤਿਹਾਸਕ ਪ੍ਰਸੰਗ ਅਤੇ ਆਧੁਨਿਕ ਸਮਾਜ ਦੇ ਸੰਦਰਭ ਵਿੱਚ ਸਮਝਾਇਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਧਾਰਮਿਕ ਪਹਿਲੂ ਤੇ ਅਨਮਤੀ ਪ੍ਰਭਾਵ। ਕਈ ਸਿੱਖ ਇੰਟੈਲੈਕਚੁਅਲ ਇਸ ਗੱਲ ਤੇ ਜ਼ੋਰ ਦਿੰਦੇ ਹਨ ਕਿ ਅਸਲ ਧਾਰਮਿਕ ਤਿਉਹਾਰਾਂ ਦਾ ਮਤਲਬ ਰੂਹਾਨੀ ਉਚਾਈ ਅਤੇ ਗੁਰੂਆਂ ਦੇ ਸਿਧਾਂਤਾਂ ਨੂੰ ਮਨਨ ਕਰਨਾ ਹੈ, ਪਰ ਅੱਜਕੱਲ੍ਹ ਇਹ ਤਿਉਹਾਰ ਕਈ ਵਾਰ ਸਿਰਫ ਰਸਮਾਂ ਅਤੇ ਦਿਖਾਵੇ ਤੱਕ ਸੀਮਿਤ ਰਹਿ ਗਏ ਹਨ। ਗੁਰੂ ਗ੍ਰੰਥ ਸਾਹਿਬ ਅਤੇ ਗੁਰੂਆਂ ਦੇ ਜੀਵਨ ਤੇ ਜ਼ੋਰ ਦੇਣ ਦੀ ਬਜਾਏ ਕਈ ਵਾਰ ਸਿੱਖ ਤਿਉਹਾਰਾਂ ਦੇ ਨਾਲ ਜੁੜਿਆ ਮਿਥਿਕਾ ਨੂੰ ਵੱਧ ਚੜ੍ਹ ਕੇ ਪੇਸ਼ ਕੀਤਾ ਜਾਂਦਾ ਹੈ, ਜਿਸ ਨਾਲ ਮੂਲ ਸਿਧਾਂਤਾਂ ਤੋਂ ਧਿਆਨ ਹਟ ਜਾਂਦਾ ਹੈ।
ਦੂਜਾ, ਸਮਾਜਿਕ ਤੇ ਸੱਭਿਆਚਾਰਕ ਅਨੁਮਤੀਆਂ। ਕਈ ਸਿੱਖ ਚਿੰਤਕ ਇਸ ਗੱਲ ਨੂੰ ਨਜ਼ਰ ਕਰਦੇ ਹਨ ਕਿ ਤਿਉਹਾਰਾਂ ਦੀ ਮਹਿੰਗਾਈ ਦੌੜ ਅਤੇ ਦਿਖਾਵਾ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਲਈ ਤਣਾਅ ਦਾ ਕਾਰਨ ਬਣ ਸਕਦੇ ਹਨ। ਤਿਉਹਾਰਾਂ ਨੂੰ ਸਮਾਜਿਕ ਜ਼ੁਲਮ ਅਤੇ ਅਨਿਆਂ ਵਿਰੁੱਧ ਸਿੱਖਿਆ ਪ੍ਰਚਾਰ ਕਰਨ ਦਾ ਮੌਕਾ ਬਣਾਉਣ ਦੀ ਬਜਾਏ ਕਈ ਵਾਰ ਇਹ ਸਿਰਫ ਰਸਮਾਤਮਕ ਉਤਸਵ ਬਣ ਜਾਂਦੇ ਹਨ। ਤੀਜਾ, ਆਧੁਨਿਕਤਾ ਅਤੇ ਪੱਛਮੀ ਪ੍ਰਭਾਵ। ਕਈ ਵਾਰ ਸਿੱਖ ਤਿਉਹਾਰਾਂ ਦਾ ਮਾਡਰਨਾਈਜੇਸ਼ਨ, ਆਧੁਨਿਕ ਰੂਪ ਅਤੇ ਗਲੈਮਰਾਈਜੇਸ਼ਨ ਸਿੱਖ ਧਰਮ ਦੇ ਸਿਧਾਂਤਾਂ ਤੋਂ ਦੂਰੀ ਪੈਦਾ ਕਰ ਸਕਦਾ ਹੈ। ਜਵਾਨ ਪੀੜ੍ਹੀ ਵਿੱਚ ਧਾਰਮਿਕ ਲਾਗ ਦੀ ਘਾਟ ਦੇ ਕਾਰਨ ਇਹ ਤਿਉਹਾਰ ਸਿਰਫ ਇੱਕ ਸਮਾਜਿਕ ਮੌਕੇ ਵਜੋਂ ਹੀ ਦੇਖੇ ਜਾਂਦੇ ਹਨ। ਚੌਥਾ, ਵਾਤਾਵਰਣਿਕ ਸੰਕਟ ਤੇ ਨਜ਼ਰਅੰਦਾਜ਼ੀ। ਇੰਟੈਲੈਕਚੁਅਲ ਸਿੱਖ ਚਿੰਤਕ ਇਹ ਵੀ ਦਿਖਾਉਂਦੇ ਹਨ ਕਿ ਵੱਡੇ ਸਮਾਰੋਹਾਂ ਅਤੇ ਸ਼ੋਭਾ ਯਾਤਰਾਵਾਂ ਦੌਰਾਨ ਵਾਤਾਵਰਣ ਤੇ ਨਕਾਰਾਤਮਕ ਪ੍ਰਭਾਵ ਪੈਂਦਾ ਹੈ। ਇਹ ਗੁਰੂ ਨਾਨਕ ਦੇ ਸਿਧਾਂਤਾਂ ਜਿਵੇਂ ਪ੍ਰਕਿਰਤੀ ਦੀ ਸੇਵਾ ਤੇ ਤਿਆਗ ਨਾਲ ਵਿਰੋਧੀ ਹੈ। ਪੰਜਵਾਂ, ਧਾਰਮਿਕ ਇਕਸਾਰਤਾ ਤੇ ਹਾਸਾ। ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਨੂੰ ਸਮਝਣ ਦੀ ਬਜਾਏ ਕਈ ਵਾਰ ਤਿਉਹਾਰਾਂ ਵਿੱਚ ਅਲੱਗ-ਅਲੱਗ ਰਵਾਇਤਾਂ, ਖਾਸ ਤੌਰ ਤੇ ਖਾਲਸਾ ਅਤੇ ਗੈਰ ਖਾਲਸਾ ਸਿੱਖਾਂ ਵਿਚਾਰ ਵਿਭਾਜਨ ਹੋ ਜਾਂਦਾ ਹੈ। ਸਿੱਖ ਇੰਟੈਲੈਕਚੁਅਲ ਤਿਉਹਾਰਾਂ ਨੂੰ ਸਿਰਫ ਧਾਰਮਿਕ ਨਹੀਂ, ਸਗੋਂ ਸਿੱਖਿਆ ਅਤੇ ਸਮਾਜਿਕ ਸੁਧਾਰ ਦਾ ਵਾਅਦਾ ਕਰਨ ਵਾਲੇ ਮੌਕੇ ਵਜੋਂ ਦੇਖਦੇ ਹਨ। ਜਦੋਂ ਇਹ ਤਿਉਹਾਰ ਰਸਮਾਤਮਕ ਦਾਇਰੇ, ਦਿਖਾ ਵਿਖਾਵੇ ਅਤੇ ਮਿੱਥਕਾਂ ਤੱਕ ਸੀਮਤ ਹੋ ਜਾਂਦੇ ਹਨ, ਤਦ ਉਹਨਾਂ ਦੇ ਅਨਮਤੀ ਪ੍ਰਭਾਵ ਸਿੱਖ ਧਰਮ ਦੇ ਮੂਲ ਸਿਧਾਂਤਾਂ ਨੂੰ ਚੁਣੌਤੀ ਦੇ ਸਕਦੇ ਹਨ। ਤਿਉਹਾਰ ਨਿਰਾ ਤਿਉਹਾਰ ਹੀ ਨਹੀਂ, ਸਗੋਂ ਗੁਰੂ ਪ੍ਰੇਮ ਨੂੰ ਸਜਾਉਣ ਦਾ ਉਪਦੇਸ਼ ਹਨ। ਆਓ ਇਸ ਦੇ ਨਿਆਰੇ ਸਰੂਪ ਨੂੰ ਕਾਇਮ ਰੱਖੀਏ। ਵਧਦੇ ਹਾਂ ਅੱਗੇ। ਪੰਜਾਬ ਆਪਣੇ ਉਸ ਦੌਰ ਵਿੱਚ ਹੈ ਜਿੱਥੇ ਇਸ ਦੇ ਭਵਿੱਖ ਨੂੰ ਉਜਵਲ ਕਰਨ ਦੀ ਬਹੁਤ ਲੋੜ ਹੈ, ਵਿੱਚ ਜਿਸ ਵਿੱਚ ਨਵੀਂ ਰਾਜਨੀਤਿਕ ਰਾਹਦਾਰੀ ਲੋੜਦੀ ਹੈ। ਜਾਣਦੇ ਹਾਂ ਇਸ ਵਿਸ਼ੇ ਤੇ ਪੂਰੀ ਰਿਪੋਰਟ ਵੀਰ ਹਰਵਿੰਦਰ ਸਿੰਘ ਜੀ ਪਾਸ।
ਪੰਜਾਬ ਅੱਜ ਇੱਕ ਅਜਿਹੇ ਮੋੜ ਤੇ ਖੜ੍ਹਾ ਹੈ ਜਿੱਥੇ ਰਾਜਨੀਤਿਕ ਸੋਚ ਅਤੇ ਨੀਤੀਆਂ ਨੂੰ ਨਵੀਂ ਦਿਸ਼ਾ ਦੇਣ ਦੀ ਲੋੜ ਹੈ, ਤਾਂ ਜੋ ਇਹ ਸੂਬਾ ਆਪਣੇ ਇਤਿਹਾਸਕ ਆਦਰਸ਼ਾਂ ਅਤੇ ਵੈਸ਼ਵਿਕ ਚੁਣੌਤੀਆਂ ਵਿੱਚ ਬਰਾਬਰ ਸੰਤੁਲਨ ਬਣਾ ਸਕੇ। ਪੰਜਾਬ ਨੂੰ ਇੱਕ ਨਵਾਂ ਰਾਜਨੀਤਿਕ ਢਾਂਚਾ ਤਿਆਰ ਕਰਨ ਦੀ ਲੋੜ ਹੈ ਜੋ ਸਭ ਨੂੰ ਸ਼ਾਮਲ ਕਰਦੇ ਹੋਏ ਅਤੇ ਨਿਆਂ, ਸਮਾਨਤਾ ਅਤੇ ਸਾਰਵਜਨਿਕ ਸੇਵਾ ਦੇ ਸਿੱਖ ਮੂਲਿਆਂ ਦੇ ਵਿੱਚ ਮਜ਼ਬੂਤੀ ਨਾਲ ਜੁੜਿਆ ਹੋਵੇ। ਪੰਜਾਬ, ਜੋ ਇਤਿਹਾਸਕ ਮਹੱਤਵ ਅਤੇ ਰਾਜਨੀਤਿਕ ਵਿਸ਼ੇਸ਼ਤਾਵਾਂ ਰੱਖਦਾ ਹੈ, ਅੱਜ ਇਹ ਰਾਜ ਅਸਥਿਰ, ਅਨਿਸ਼ਚਿਤ, ਪੇਚੀਦਾ ਅਤੇ ਅਸਪਸ਼ਟ ਦੌਰ ਵਿੱਚ ਹੈ। ਹਾਲੀਆ ਘਟਨਾਵਾਂ ਨੇ ਮੁੱਖ ਸਮੱਸਿਆਵਾਂ ਨੂੰ ਉਭਾਰਿਆ ਹੈ, ਪਰ ਇਹ ਸਮੱਸਿਆਵਾਂ ਢਾਂਚਾਗਤ ਅਤੇ ਨੀਤੀ ਪੱਧਰ ਦੇ ਮੁੱਦੇ ਹਨ। ਸਿਰਫ ਵਿਅਕਤੀਗਤ ਪੱਧਰ ਤੇ ਬਦਲਾਅ ਕਾਫੀ ਨਹੀਂ ਹਨ। ਇਤਿਹਾਸਕ ਸੰਦਰਭ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਸਿੱਖ ਭਾਈਚਾਰੇ ਲਈ ਰਾਹਦਾਰੀ ਰਹੇ ਹਨ। ਨਿਸਵਾਰਥ ਸੇਵਾ, ਸੱਚਾਈ ਅਤੇ ਸਰਬੱਤ ਦਾ ਭਲਾ ਜਿਵੇਂ ਆਦਰਸ਼ ਪੰਜਾਬ ਦੀ ਮੂਲ ਸੰਸਕ੍ਰਿਤੀ ਨੂੰ ਪ੍ਰਭਾਵਿਤ ਕਰਦੇ ਹਨ। ਪਰ ਉੱਨੀ ਸੌ ਵੀਹ ਦੇ ਦਹਾਕੇ ਦੀ ਸਿੰਘ ਸਭਾ ਲਹਿਰ, ਬ੍ਰਿਟਿਸ਼ ਰਾਜ ਦਾ ਸ਼ੋਸ਼ਣ ਅਤੇ ਉੱਨੀ ਸੌ ਸੰਤਾਲੀ ਦੇ ਵਿਭਾਜਨ ਨੇ ਸੂਬੇ ਦੀਆਂ ਚਿੰਤਾਵਾਂ ਨੂੰ ਪੈਦਾ ਕੀਤਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਹਿੱਸੇ ਵਜੋਂ ਸ਼ੁਰੂ ਹੋਇਆ ਸ਼੍ਰੋਮਣੀ ਅਕਾਲੀ ਦਲ ਰਾਜਨੀਤਿਕ ਧਾਰਾ ਵੱਲ ਵਧਿਆ, ਜਿਸ ਦਾ ਮੁੱਖ ਉਦੇਸ਼ ਪੰਥਕ ਅਤੇ ਪੰਜਾਬੀ ਹਿੱਤਾਂ ਦੀ ਰੱਖਿਆ ਕਰਨਾ ਸੀ, ਪਰ ਉਸਨੇ ਆਪਣੇ ਮੂਲ ਆਦਰਸ਼ਾਂ ਤੋਂ ਹਟ ਕੇ ਧਾਰਮਿਕ ਅਤੇ ਰਾਜਨੀਤਿਕ ਮਾਮਲਿਆਂ ਨੂੰ ਮਿਲਾ ਦਿੱਤਾ। ਪੰਜਾਬ ਨੂੰ ਇੱਕ ਸੁਨਿਯੋਜਿਤ ਅਤੇ ਨਵੀਂ ਰਾਜਨੀਤਿਕ ਪਹੁੰਚ ਦੀ ਲੋੜ ਹੈ। ਇਹ ਪਹੁੰਚ ਤਿੰਨ ਸਤੰਭਾਂ ਦੇ ਆਧਾਰਿਤ ਹੋਵੇਗਾ। ਪੰਜਾਬ ਨੂੰ ਭਾਰਤੀ ਸੰਸਦ ਵਿੱਚ ਮਜ਼ਬੂਤ ਅਤੇ ਸਪੱਸ਼ਟ ਪ੍ਰਤੀਨਿਧਤਵ ਦੀ ਲੋੜ ਹੈ। ਸਿਰਫ ਪਾਰਟੀਆਂ ਦੇ ਬਦਲਾਅ ਤੋਂ ਉੱਪਰ ਉੱਠ ਕੇ ਨਵੀਂ ਰਾਜਨੀਤਿਕ ਰਚਨਾ ਦੀ ਲੋੜ ਹੈ। ਅਜਿਹਾ ਮਾਡਲ ਜਿੱਥੇ ਲੋਕਾਂ ਦੀ ਸ਼ਮੂਲੀਅਤ ਨੂੰ ਪਹਿਲੀ ਤਰਜੀਹ ਦਿੱਤੀ ਜਾਵੇ। ਇੱਕ ਨਵਾਂ ਮਾਡਲ ਸ਼ਹਿਰੀਆਂ ਨੂੰ ਸ਼ਕਤੀਸ਼ਾਲੀ ਕਰੇਗਾ, ਜਵਾਬਦੇਹੀ ਪੈਦਾ ਕਰੇਗਾ ਅਤੇ ਲੋਕਾਂ ਦੀਆਂ ਅਸਲ ਆਕਾਂਕਸ਼ਾਵਾਂ ਨੂੰ ਦਰਸਾਵੇਗਾ। ਸਿੱਖ ਸੰਸਥਾਵਾਂ ਦੀ ਮੁੜ ਰਚਨਾ। ਸਿੱਖ ਧਾਰਮਿਕ ਸੰਸਥਾਵਾਂ ਨੂੰ ਪਾਰਟੀ ਰਾਜਨੀਤੀ ਤੋਂ ਮੁਕਤ ਕਰਨਾ ਬਹੁਤ ਜ਼ਰੂਰੀ ਹੈ। ਅਕਾਲ ਤਖਤ ਅਤੇ ਗੁਰਦੁਆਰਾ ਪ੍ਰਬੰਧ ਨੂੰ ਸੁਧਾਰਿਆ ਜਾਣਾ ਚਾਹੀਦਾ ਹੈ ਤਾਂ ਕਿ ਇਹ ਸਿਰਫ ਧਾਰਮਿਕ ਅਤੇ ਪ੍ਰਸ਼ਾਸਨਿਕ ਕੰਮਾਂ ਤੱਕ ਸੀਮਿਤ ਰਹੇ। ਨਤੀਜਾ, ਇਹ ਬਦਲਾਅ ਪੰਜਾਬ ਅਤੇ ਸਿੱਖ ਭਾਈਚਾਰੇ ਨੂੰ ਇੱਕ ਨਵੀਂ ਦਿਸ਼ਾ ਦੇਣ ਲਈ ਆਧਾਰ ਬਣ ਸਕਦਾ ਹੈ। ਨਵੀਂ ਰਾਜਨੀਤਿਕ ਦਿਸ਼ਾ ਸੰਵਿਧਾਨਿਕ ਮਜ਼ਬੂਤੀ, ਸੱਚੇ ਨੇਤਰਤਵ ਅਤੇ ਸਿੱਖ ਆਦਰਸ਼ਾਂ ਦੇ ਮੁੱਲਾਂ ਨੂੰ ਫਿਰ ਤੋਂ ਸਥਾਪਿਤ ਕਰੇ।
ਸਦੀਆਂ ਤੋਂ ਪੰਜਾਬ ਨੇ ਹਰ ਮੁਸ਼ਕਿਲ ਨੂੰ ਪਾਰ ਕਰਕੇ ਆਪਣੇ ਆਪ ਨੂੰ ਉਭਾਰਿਆ ਹੈ। ਪੰਜਾਬ ਨੂੰ ਫਿਰ ਆਪਣੀ ਨੀਹਾਂ ਤੋਂ ਤੋਰਨ ਲਈ ਇਹਨਾਂ ਨੁਕਤਿਆਂ ਦੀ ਬਹੁਤ ਲੋੜ ਹੈ। ਬਾਪੂ ਸੂਰਤ ਸਿੰਘ ਜੀ ਖਾਲਸਾ ਜੀ, ਜੋ ਕਿ ਪੰਥਕ ਸੰਘਰਸ਼ ਦੇ ਰੂਹੇ ਰਵਾਂ ਸਨ, ਚੌਦਾਂ ਜਨਵਰੀ ਦੋ ਹਜ਼ਾਰ ਪੰਜੀ ਨੂੰ ਬਿਆਸੀ ਸਾਲ ਦੀ ਉਮਰ ਵਿੱਚ ਆਪਣੀ ਸੇਵਾ ਨੂੰ ਭਾਗ ਲਾ ਕੇ ਗੁਰੂ ਚਰਨਾਂ ਵਿੱਚ ਬਿਰਾਜ ਗਏ ਹਨ। ਆਓ ਜਾਣਦੇ ਹਾਂ ਸੰਖੇਪ ਬਿਊਰੋ ਰਿਪੋਰਟ ਬੀਬੀ ਹਰਸ਼ਦੀਪ ਕੌਰ ਜੀ ਪਾਸੋਂ।
ਬੰਦੀ ਸਿੱਖ ਕੈਦੀਆਂ ਦੀ ਭਾਲ ਲਈ ਆਪਣੀ ਵਚਨਬੱਧਤਾ ਲਈ ਜਾਣੇ ਜਾਂਦੇ ਸਿੱਖ ਬਾਪੂ ਸੂਰਤ ਸਿੰਘ ਖਾਲਸਾ ਦਾ ਇਕਿਆਨਵੇਂ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਬਾਪੂ ਸੂਰਤ ਸਿੰਘ ਖਾਲਸਾ ਨੇ ਸੋਲਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਬਿਆਸੀ ਸਾਲ ਦੀ ਉਮਰ ਵਿੱਚ ਆਪਣੀ ਭੁੱਖ ਹੜਤਾਲ ਸ਼ੁਰੂ ਕੀਤੀ। ਸਿੱਖ ਕੈਦੀਆਂ ਲਈ ਇਨਸਾਫ ਦੀ ਮੰਗ ਕੀਤੀ ਜੋ ਆਪਣੀ ਸਜ਼ਾ ਭੁਗਤਣ ਦੇ ਬਾਵਜੂਦ ਜੇਲ੍ਹਾਂ ਵਿੱਚ ਹਨ। ਉਹਨਾਂ ਦੀ ਭੁੱਖ ਹੜਤਾਲ ਚੌਦਾਂ ਜਨਵਰੀ ਦੋ ਹਜ਼ਾਰ ਤੇਈ ਤੱਕ ਚੱਲੀ, ਜਿਸ ਨੇ ਉਹਨਾਂ ਦੀ ਲਹਿਰ ਨੂੰ ਪੰਜਾਬ ਦੇ ਇਤਿਹਾਸ ਵਿੱਚ ਸਭ ਤੋਂ ਲੰਬੇ ਅਤੇ ਸਭ ਤੋਂ ਮਹੱਤਵਪੂਰਨ ਅਹਿੰਸਕ ਪ੍ਰਦਰਸ਼ਨਾਂ ਵਿੱਚੋਂ ਇੱਕ ਬਣਾਇਆ। ਉਹ ਲੁਧਿਆਣਾ ਦੇ ਫਿਰੋਜ਼ਪੁਰ ਦੇ ਪਿੰਡ ਹਸਨਪੁਰ ਦੇ ਰਹਿਣ ਵਾਲੇ ਸਨ। ਜੂਨ ਉੱਨੀ ਸੌ ਚੁਰਾਸੀ ਵਿੱਚ ਨੌਕਰੀ ਕਰਦੇ ਅਧਿਆਪਕ ਸੂਰਤ ਸਿੰਘ ਨੇ ਹਰਮੰਦਰ ਸਾਹਿਬ ਉੱਤੇ ਫੌਜੀ ਹਮਲੇ ਦੇ ਅਗਲੇ ਹੀ ਦਿਨ ਵਿਰੋਧ ਵਿੱਚ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਦੋਂ ਤੋਂ ਸੂਰਤ ਸਿੰਘ ਖਾਲਸਾ ਨੇ ਉਹਨਾਂ ਲੋਕਾਂ ਲਈ ਖੜ੍ਹੇ ਹੋਣ ਲਈ ਆਪਣਾ ਜੀਵਨ ਸਮਰਪਿਤ ਕਰ ਦਿੱਤਾ ਜਿਨ੍ਹਾਂ ਨੇ ਅਧਿਕਾਰੀਆਂ ਦੇ ਹੱਥੋਂ ਦੁੱਖ ਝੱਲੇ ਹਨ। ਪੰਜਾਬ ਵਿੱਚ ਅਜਿਹੇ ਕਈ ਸਿੱਖ ਕੈਦੀ ਹਨ ਜਿਨ੍ਹਾਂ ਨੇ ਆਪਣੀਆਂ ਜੇਲ੍ਹਾਂ ਪੂਰੀਆਂ ਕਰ ਲਈਆਂ ਹਨ ਅਤੇ ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦੇ ਉਲਟ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਹੈ। ਸਰਕਾਰ ਅਤੇ ਅਧਿਕਾਰੀਆਂ ਦੁਆਰਾ ਉਹਨਾਂ ਦੇ ਕੇਸਾਂ ਨੂੰ ਟਾਲ ਦਿੱਤਾ ਜਾਂਦਾ ਹੈ, ਸੁਣਿਆ ਨਹੀਂ ਜਾਂਦਾ ਜਾਂ ਸਿਰਫ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਬਾਪੂ ਸੂਰਤ ਸਿੰਘ ਸ਼ਾਂਤਮਈ ਰੋਸ ਵਜੋਂ ਬਿਨਾਂ ਭੋਜਨ ਜਾਂ ਪਾਣੀ ਦੇ ਕਈ ਦਿਨਾਂ ਤੱਕ ਰਹੇ। ਇਹ ਸਾਰੀ ਮਨੁੱਖਤਾ ਲਈ, ਸਾਰੇ ਮਨੁੱਖੀ ਅਧਿਕਾਰਾਂ ਲਈ, ਉਹਨਾਂ ਸਾਰੇ ਲੋਕਾਂ ਲਈ ਸੀ ਜੋ ਨਿਆਂ ਦੀ ਦੁਰਵਰਤੋਂ ਦਾ ਸ਼ਿਕਾਰ ਹਨ ਅਤੇ ਉਹਨਾਂ ਸਾਰੀਆਂ ਘੱਟ ਗਿਣਤੀਆਂ ਲਈ ਜੋ ਸ਼ਕਤੀਸ਼ਾਲੀ ਪ੍ਰਸ਼ਾਸਨ ਦੁਆਰਾ ਸ਼ਿਕਾਰ ਹਨ, ਜਿਨ੍ਹਾਂ ਨੂੰ ਅੰਤਰਰਾਸ਼ਟਰੀ ਭਾਈਚਾਰੇ ਜਾਂ ਮੀਡੀਆ ਦੁਆਰਾ ਜਵਾਬਦੇਹ ਹੋਣ ਦਾ ਕੋਈ ਡਰ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਉਹਨਾਂ ਨੂੰ ਟਰਬਲ ਮੇਕਰ ਕਰਾਰ ਵੀ ਦੇ ਦਿੱਤਾ।
ਬਾਪੂ ਸੂਰਤ ਸਿੰਘ ਨੇ ਇੱਕ ਬਿਆਨ ਦਿੱਤਾ ਸੀ, ਸਵਾਲ ਕੁਝ ਸਿੱਖ ਕੈਦੀਆਂ ਦੀ ਰਿਹਾਈ ਦਾ ਨਹੀਂ ਹੈ, ਸਵਾਲ ਇੱਕ ਵਿਅਕਤੀ ਦੇ ਬਿਨਾਂ ਬੇੜੀਆਂ ਤੋਂ ਜ਼ਿੰਦਗੀ ਜਿਊਣ ਦੇ ਅਟੁੱਟ ਅਧਿਕਾਰ ਦਾ ਹੈ। ਸਵਾਲ ਜੇਲ੍ਹ ਵਿੱਚ ਆਪਣੀ ਸਜ਼ਾ ਦੀ ਪੂਰੀ ਮਿਆਦ ਪੂਰੀ ਕਰਨ ਤੋਂ ਬਾਅਦ ਮੁੜ ਆਜ਼ਾਦੀ ਪ੍ਰਾਪਤ ਕਰਨ ਦਾ ਹੈ। ਸਵਾਲ ਨਿਆਂ, ਬਰਾਬਰੀ ਅਤੇ ਨਿਰਪੱਖ ਖੇਡ ਦਾ ਹੈ। ਸਵਾਲ ਅਮੀਰਾਂ, ਮਸ਼ਹੂਰ, ਗਰੀਬਾਂ ਅਤੇ ਦੱਬੇ ਕੁਚਲਿਆਂ ਵਿਚਕਾਰ ਸਮਾਨਤਾ ਦਾ ਹੈ, ਜਿਸ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਉਹ ਮਨੁੱਖਤਾ ਦਾ ਕਿੰਨਾ ਦਰਦ ਰੱਖਦੇ ਸਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਲੰਬਾ ਸਮਾਂ ਸੰਘਰਸ਼ ਲੜਨ ਵਾਲੇ ਬਾਪੂ ਸੂਰਤ ਸਿੰਘ ਦੇ ਅਕਾਲ ਚਲਾਣੇ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਐਡਵੋਕੇਟ ਧਾਮੀ ਨੇ ਕਿਹਾ ਕਿ ਬਾਪੂ ਸੂਰਤ ਸਿੰਘ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਬੰਦੀ ਸਿੰਘਾਂ ਦੀ ਰਿਹਾਈ ਦੇ ਲੇਖੇ ਲਾਇਆ ਹੈ। ਉਹਨਾਂ ਨੇ ਆਪਣਾ ਸੰਘਰਸ਼ ਪੂਰੀ ਦ੍ਰਿੜਤਾ ਨਾਲ ਲੜਿਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਬਾਪੂ ਸੂਰਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਨਾਲ ਸਿੱਖ ਕੌਮ ਕੋਲੋਂ ਇੱਕ ਦ੍ਰਿੜ ਆਗੂ ਚਲਾ ਗਿਆ ਹੈ, ਜਿਸ ਨਾਲ ਪੰਥ ਨੂੰ ਵੱਡਾ ਘਾਟਾ ਪਿਆ ਹੈ। ਐਡਵੋਕੇਟ ਧਾਮੀ ਨੇ ਕਰਤਾ ਪੁਰਖ ਅੱਗੇ ਅਰਦਾਸ ਕੀਤੀ ਕਿ ਬਾਪੂ ਸੂਰਤ ਸਿੰਘ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਪ੍ਰਦਾਨ ਕਰਨ।
ਬਾਪੂ ਸੂਰਤ ਸਿੰਘ ਜੀ ਆਪਣੇ ਜੀਵਨ ਦੇ ਇੱਕ ਇੱਕ ਪਲ ਪੰਥ ਦੇ ਲੇਖੇ ਲਾ ਗਏ ਹਨ। ਜਾਂਦੇ ਹੋਏ ਵੀ ਪੰਥ ਨੂੰ ਏਕਤਾ ਵਿੱਚ ਰਹਿ ਕੇ ਕਾਰਜ ਚਲਾਉਣ ਦਾ ਹੋਕਾ ਦੇ ਗਏ। ਆਓ ਆਪਣੇ ਇਹਨਾਂ ਬਜ਼ੁਰਗਾਂ ਤੋਂ ਸੇਧ ਲੈ ਕੇ ਪੰਥਕ ਕਾਰਜਾਂ ਵਿੱਚ ਹਮੇਸ਼ਾ ਯਤਨਸ਼ੀਲ ਰਹੀਏ। ਆਓ ਜਾਣਦੇ ਹਾਂ ਇਸ ਹਫ਼ਤੇ ਦੀ ਸਰਗਰਮੀਆਂ ਵੀਰ ਸਿਮਰਨਪਾਲ ਸਿੰਘ ਜੀ ਕੋਲੋਂ।
ਕਸ਼ਮੀਰ ਘਾਟੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸ਼੍ਰੀਨਗਰ ਦੇ ਅੰਦਰ ਮੁੱਖ ਦੀਵਾਨ ਗੁਰਦੁਆਰਾ ਛੇਵੀਂ ਪਾਤਸ਼ਾਹੀ ਰੈਣਾਵਾਰੀ ਸ੍ਰੀਨਗਰ ਵਿਖੇ ਸਜਾਇਆ ਗਿਆ। ਬਾਰਾਮੂਲਾ, ਅਨੰਤਨਾਗ ਅਤੇ ਪੁਲਵਾਮਾ ਦੇ ਵਿੱਚ ਵੀ ਬੜੀ ਸ਼ਰਧਾ ਭਾਵਨਾ ਨਾਲ ਇਹ ਪ੍ਰਕਾਸ਼ ਪੁਰਬ ਮਨਾਇਆ ਗਿਆ, ਜਿੱਥੇ ਕਿ ਮੁੱਖ ਦੀਵਾਨ ਮੁੱਖ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਹੋਏ, ਉੱਥੇ ਹੀ ਸਥਾਨਕ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਵੀ ਸੰਗਤਾਂ ਵੱਲੋਂ ਬੜੇ ਉਤਸ਼ਾਹ ਨਾਲ ਇਹ ਪ੍ਰਕਾਸ਼ ਪੁਰਬ ਮਨਾਇਆ ਗਿਆ। ਜੰਮੂ ਦੇ ਵਿੱਚ ਵੀ ਇਹ ਪ੍ਰਕਾਸ਼ ਪੁਰਬ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ ਮਿਤੀ ਪੰਜ ਜਨਵਰੀ ਨੂੰ ਮਨਾਇਆ ਗਿਆ। ਇਸ ਮੌਕੇ ਮਿਤੀ ਤਿੰਨ ਜਨਵਰੀ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਅਤੇ ਮੁੱਖ ਦੀਵਾਨ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਚਾਂਦ ਨਗਰ ਜੰਮੂ ਦੇ ਵਿੱਚ ਸਜਾਇਆ ਗਿਆ।
PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲਿਆਂ ਅਤੇ ਗਤੀਵਿਧੀ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫ਼ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।